ਹਾਂਜੀ ਕਿਸਾਨ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਸਭ ਕਿਸਾਨ ਦੋਸਤਾਂ ਨੇ ਕਣਕ ਦੀ ਬਿਜਾਈ ਕਰ ਲਈ ਹੋਵੇਗੀ। ਕਿਸਾਨ ਦੋਸਤੋ, ਇਸ ਟਾਈਮ ਮੈਂ ਆਪਣੇ ਮਿੱਤਰ ਦੇ ਖੇਤ ਦੇ ਵਿੱਚ ਖੜਾ ਜਿਸ ਨੇ ਇੱਕ ਨਵੰਬਰ ਨੂੰ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਸੀਗੀ ਤੇ ਕਣਕ ਇਸ ਟਾਈਮ ਲਗਭਗ ਉਨੱਤੀ ਦਿਨ ਦੀ ਹੋ ਚੁੱਕੀ ਹੈ ਤੇ ਕਣਕ ਦੀ ਤੁਸੀਂ ਗਰੋਥ ਦੇਖ ਸਕਦੇ ਹੋ, ਬਹੁਤ ਵਧੀਆ ਕਣਕ ਨੇ ਫਟਾਰਾ ਕੀਤਾ। ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ। ਜਿਵੇਂ ਕਈ ਕਿਸਾਨ ਭਰਾ ਕਹਿੰਦੇ ਸੀਗੇ ਸੁੰਡੀ ਵਾਲੀ ਦਿੱਕਤ ਆਉਂਦੀ ਹੈ, ਮੈਂ ਕਿਸਾਨ ਭਰਾਵਾਂ ਨੂੰ ਪਹਿਲਾਂ ਵੀ ਦੱਸਿਆ, ਪਰਾਲੀ ਤੋਂ ਸੁੰਡੀ ਬਿਲਕੁਲ ਨਹੀਂ ਪੈਂਦੀ। ਅਗੇਤੀ ਕਣਕ ਨੂੰ ਸੁੰਡੀ ਜ਼ਰੂਰ ਪੈਂਦੀ ਹੈ। ਉਹ ਬਿਜਾਈ ਆਪਾਂ ਕਿਸੇ ਵੀ ਤਰ੍ਹਾਂ ਨਾਲ ਕੀਤੀ ਹੋਵੇ, ਸਾਫ਼ ਵਾਹਣ ਵਿੱਚ ਕੀਤੀ ਹੋਵੇ, ਸੁਪਰ ਸੀਡਰ ਨਾਲ ਕੀਤੀ ਹੋਵੇ, ਜ਼ੀਰੋ ਡਰਿਲ ਨਾਲ ਕੀਤੀ ਹੋਵੇ, ਇਹ ਵਾਲੇ ਖੇਤ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਈ। ਨਾ ਕੋਈ ਜਰਮੀਨੇਸ਼ਨ ਦੇ ਵਿੱਚ ਦਿੱਕਤ ਆਈ ਹੈ, ਨਾ ਕੋਈ ਫਟਾਰੇ ਦੇ ਵਿੱਚ ਦਿੱਕਤ ਆਈ ਹੈ। ਫਟਾਰਾ ਤੁਸੀਂ ਦੇਖ ਸਕਦੇ ਹੋ, ਆਮ ਕਣਕਾਂ ਦੇ ਨਾਲੋਂ, ਸੁਪਰ ਸੀਡਰ ਦੀ ਬਿਜਾਈ ਦੇ ਨਾਲੋਂ ਵੀ ਜ਼ਿਆਦਾ ਫਟਾਰਾ ਕਣਕ ਦਾ। ਹਜੇ ਕਣਕ ਨੂੰ ਪਾਣੀ ਕੱਲ੍ਹ ਆਪਾਂ ਲਾਉਣਾ ਪਹਿਲਾਂ, ਕੱਲ੍ਹ ਪਾਣੀ ਲਾਵਾਂਗੇ ਤੇ ਨਾਲ ਇੱਕ ਯੂਰੀਆ ਖਾਦ ਦੇਵਾਂਗੇ, ਉਸ ਤੋਂ ਬਾਅਦ ਕਣਕ ਦਾ ਫਟਾਰਾ ਹੋਰ ਇਸ ਤੋਂ ਵੀ ਚੰਗਾ ਹੋਵੇਗੀ। ਇਸ ਟਾਈਮ ਵੀ ਕਣਕ ਦੇ ਵਿੱਚ ਕੋਈ ਵੀ ਕਮੀ ਨਹੀਂ। ਤੇ ਕਈ ਕਿਸਾਨ ਭਰਾ ਕਹਿੰਦੇ ਸੀਗੇ ਚੂਹਿਆਂ ਦੀ ਦਿੱਕਤ ਆਉਂਦੀ ਹੈ। ਕਿਸਾਨ ਦੋਸਤੋ, ਕੋਈ ਵੀ ਚੂਹੇ ਦੀ ਦਿੱਕਤ ਨਹੀਂ ਆਉਂਦੀ। ਨੋਰਮਲ ਕਿਸੇ ਜ਼ਮੀਨਾਂ ਦੇ ਵਿੱਚ ਜੇ ਥੋੜ੍ਹੇ ਬਹੁਤ ਕੋਈ ਇੱਕ ਦੋ ਖੁੱਡਾਂ ਚੂਹੇ ਕਰਦੇ ਨੇ, ਉਹ ਵੈਸੇ ਵੀ ਕਰ ਲੈਂਦੇ ਨੇ ਜਿੱਥੇ ਸਾਫ਼ ਜ਼ਮੀਨ ਹੋਵੇ। ਕੋਈ ਇਹ ਨਹੀਂ ਹੈ ਪਰਾਲੀ ਨਾਲ ਵੀ ਚੂਹੇ ਜ਼ਿਆਦਾ ਆਉਂਦੇ ਨੇ। ਕਿਸਾਨ ਦੋਸਤੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਇੰਨੀ ਸਾਰੀ ਪਰਾਲੀ ਜਦੋਂ ਪਹਿਲਾਂ ਪਾਣੀ ਲੱਗ ਜਾਵੇਗਾ ਤੇ ਗਲਣੀ ਸਟਾਰਟ ਹੋ ਜਾਵੇਗੀ। ਜਿਹੜੇ ਤੁਹਾਨੂੰ ਕਰਚੇ ਦਿਖਾਈ ਦੇ ਰਹੇ ਨੇ, ਇਹ ਨੀਚੇ ਬੈਠਣੇ ਸ਼ੁਰੂ ਹੋ ਜਾਣਗੇ ਤੇ ਕਣਕ ਨੂੰ ਇਹ ਜੈਵਿਕ ਮਾਦਾ ਗਲ ਕੇ ਬਹੁਤ ਤਾਕਤ ਦੇਵੇਗਾ ਤੇ ਕਣਕ ਇੱਕ ਚੰਗੀ ਗਰੋਥ ਕਰੇਗੀ। ਕਿਸਾਨ ਦੋਸਤੋ, ਇਹ ਸੀ ਤੁਹਾਨੂੰ ਲਗਭਗ ਇੱਕ ਮਹੀਨੇ ਦੀ ਕਣਕ ਦਿਖਾਈ ਆਪਾਂ ਹੈਪੀ ਸੀਡਰ ਵਾਲੀ। ਠੀਕ ਹੈ ਦੋਸਤੋ, ਧੰਨਵਾਦ।